ਨਾਮ ਵਾਹਿਗੁਰੂ ਤਤ ਨਾਮ ਵਾਹਿਗੁਰੂ ਤਤ ਨਾਮ ਵਾਹਿਗੁਰੂ I'm <speaking> not <in Spanish> ਮੇਰੇ ਮਾਤਾ ਬਲਵੀਰ ਕੌਰ ਜੀ ਕੱਲ ਵੈਗੁਰੂ ਜੀ ਦੇ ਹੁਕਮ ਵਿੱਚ ਅਕਾਲ ਚਲਾਣਾ ਕਰ ਗਏ। ਉਹ ਭਜਨ ਬੰਦਗੀ ਵਾਲੀ ਰੂਹ ਸਨ। ਕੱਲ ਮੇਰੇ ਘਰੋਂ ਮੇਰੀ ਵਾਈਫ ਘਰ ਸੀ ਕੱਲੀ। ਉਹਨਾਂ ਨੇ ਜਾਣ ਤੋਂ ਪਹਿਲਾਂ ਕਿਹਾ ਵੀ ਮੈਂ ਜਾ ਰਹੀ ਹਾਂ। ਆ ਆਪਣੀਆਂ ਚਾਬੀਆਂ, ਆਪਣੇ ਕੱਪੜੇ ਇੰਨੀ ਗੱਲ ਕਹਿ ਕੇ ਜਲ ਦਾ ਘੁੱਟ ਪੀ ਕੇ ਉਹ ਅਕਾਲ ਚਲਾਣਾ ਕਰ ਗਈ। ਅਸੀਂ ਵੈਗੁਰੂ ਜੀ ਦੇ ਹੁਕਮ ਅਨੁਸਾਰ ਉਹਦਾ ਪਾਣਾ ਜੋ ਆਇਆ ਉਹਨੇ ਜਾਣਾ ਹੀ ਹੈ ਅਸੀਂ ਕਿਉਂ ਲੱਗਾ ਅੱਜ ਮੰਗੀ ਕੱਲ ਨੂੰ ਅਸੀਂ ਜਾਣੇ ਹ ਪਰ ਜਿਹੜਾ ਭੇਜਣ ਵਾਲਾ ਹੈ ਤੇ ਬੁਲਾਉਣ ਵਾਲਾ ਨਾ ਉਹਦਾ ਸ਼ੁਕਰਾਨਾ ਕਰੀਏ ਤੇ ਮੈਂ ਸਮੂਹ ਸੰਗਤ ਦਾ ਇਸ ਸ਼ਹਿਰ ਦੀ ਸੱਚੀ ਲੋ ਬਾਰੂ ਸਾਰੀ ਸੰਗਤ ਦਾ ਧੰਨਵਾਦੀ ਹਾਂ ਮੈਂ ਤਾਂ ਕਿਸੇ ਦੁੱਖ ਸੁੱਖ ਚ ਪਹੁੰਚ ਵੀ ਨਹੀਂ ਸਕਦਾ ਪਰ ਇਹ ਸੰਗਤ ਮੈਨੂੰ ਅਸੀਸਾਂ ਦੇਣ ਆਈਏ ਤੁਹਾਡਾ ਪ੍ਰੈਸ ਵਾਲਿਆਂ ਦਾ ਬਹੁਤ ਧੰਨਵਾਦ ਤੇ 13 ਤਰੀਕ ਨੂੰ ਭੋਗ ਹੈ 12 ਤੋਂ 2 ਤੇ ਆਪਣਾ ਬੁੱਧਵਾਰ 7 ਤਰੀਕ ਸਤ ਫਰੀ ਨੂੰ ਮਾਤਾ ਜਾਂਗੀ ਠਾਚੂ ਗੁਰਦੁਆਰਾ ਗੁਰ ਗਿਆਨ ਪ੍ਰਕਾਸ਼ ਜਵਦੀ ਕਲ ਆਪ ਜੀ ਜ਼ਰੂਰ ਆਇਓ ਨਹੀਂ ਠੀਕ ਸਾਂ ਥੋੜੇ ਬਸ ਢਿੱਲੇ ਸਾਂ ਕੋਈ ਠੀਕ ਸਾਂ ਚਲ ਚੰਗਿਆ ਜੀ ਬਾਈ ਖਾਲਸਾ